ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਜੀਤ ਸਿੰਘ, ਪਿੰਡ ਕੋਟਲੀ ਕੋਕਾ, ਤਹਿਸੀਲ ਅਜਨਾਲਾ। ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਅਸੀਂ ਸੇਵਾਦਾਰ ਹਾਂ, ਸੇਵਾਵਾਂ ਨਿਭਾ ਰਹੇ ਹਾਂ ਹੜ੍ਹ ਪੀੜਤਾਂ ਦੌਰਾਨ ਪਿਛਲੇ ਕਾਫੀ ਸਮੇਂ ਤੋਂ। ਸਾਡੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਇਲੈਕਸ਼ਨ ਇੰਚਾਰਜ ਭਾਈ ਸੁਖਦੇਵ ਸਿੰਘ ਜੀ, ਜਿਨ੍ਹਾਂ ਦੇ ਉੱਤੇ ਗੁੰਡਿਆਂ ਨੇ ਪੈਟਰੋਲ ਵਾਲਾ ਬੰਬ ਬਲਾਸਟ ਕੀਤਾ ਉਹਨਾਂ ਦੀ ਗੱਡੀ ਤੇ, ਭਾਈ ਸਾਹਿਬ ਹਸਪੀਟਲ ਦਾਖਲ ਨੇ, ਗੱਡੀ ਸਾਰੀ ਸੜ ਕੇ ਸੁਆਹ ਹੋ ਗਈ ਹੈ। ਸੋ ਸਰਕਾਰਾਂ ਨੂੰ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਮਨਦੀਪ ਸਿੰਘ ਜੀ, ਜੋ ਸੰਦੀਪ ਸਿੰਘ ਸੰਨੀ, ਜਿਨ੍ਹਾਂ ਸੂਰੀ ਨੂੰ ਗੱਡੀ ਚਾੜ੍ਹਿਆ, ਉਹਨਾਂ ਦੇ ਭਾਈ ਸਾਹਿਬ ਇਲੈਕਸ਼ਨ ਜਿਮਨੀ ਚੋਣ ਦੀ ਲੜ ਰਹੇ ਹਨ ਤਰਨਤਾਰਨ ਹਲਕਾ ਤੋਂ। ਸੋ ਉਸ ਦੀ ਚੜ੍ਹਾਈ ਵੇਖ ਕੇ ਕੁਝ ਲੋਕਾਂ ਨੂੰ ਹਜਮ ਨਹੀਂ ਹੁੰਦਾ। ਸੋ ਇਸ ਕਰਕੇ ਇਲੈਕਸ਼ਨ ਇੰਚਾਰਜ ਭਾਈ ਸੁਖਦੇਵ ਸਿੰਘ ਜੀ ਦੇ ਉੱਤੇ ਹਮਲਾ ਕੀਤਾ ਗਿਆ। ਸੋ ਇਹ ਬਹੁਤ ਨਿੰਦਣਯੋਗ ਦੁਰਘਟਨਾ, ਸ਼ਰਮਨਾਕ ਘਟਨਾ। ਸਰਕਾਰਾਂ ਨੂੰ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।